ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ ਵਾਹਿਗੁਰੂ ਦੀ ਕਿਰਪਾ ਨਾਲ, ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਅੱਜ ਆਪਾਂ ਦੱਸਾਂਗੇ ਆਪਾਂ ਸੁੰਡੀ ਤੋਂ ਔਰ ਸੁਸਰੀ ਤੋਂ ਕਿਵੇਂ ਆਪਾਂ ਬਚਾ ਸਕਦੇ ਹਾਂ ਆਟੇ ਨੂੰ, ਆਪਣਾ ਆਟਾ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਤੇ ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਆਪਾਂ ਲਿਆ ਇੱਧਰ 3-4 ਚਮਚੇ ਆਪਾਂ ਨੇ ਲੈਣੇ ਨੂਣ ਦੇ ਜੀ, ਤੇ ਆਪਾਂ ਲਈਆਂ ਨੇ ਮਿਰਚਾਂ, ਤੇ ਫਿਰ ਲੈਣੇ ਲੌਂਗ, ਤੇ ਇੱਕ ਲਈ ਆਪਾਂ ਮਾਚਸ ਡੱਬੀ, ਤੇ ਆਪਾਂ ਲੈਣੇ ਇੱਕ ਤੇਜ਼ ਪੱਤਾ। ਤੇ ਸਭ ਤੋਂ ਪਹਿਲਾਂ ਜੀ ਆਪਾਂ ਨੇ ਜਦੋਂ ਆਪਾਂ ਨੇ ਆਪਣੇ ਆਟਾ ਪਾਉਣਾ, ਪਹਿਲਾਂ ਤਾਂ ਆਪਾਂ ਨੇ ਚੰਗੀ ਤਰ੍ਹਾਂ ਡਰੰਮੀ ਨੂੰ, ਜਿਹੜੀ ਆਪਣੀ ਜਿਹਦੇ 'ਚ ਆਪਾਂ ਆਟਾ ਪਾਉਣਾ, ਉਹਨੂੰ ਚੰਗੀ ਤਰ੍ਹਾਂ ਧੋ ਲੈਣਾ। ਧੋ ਕੇ ਧੁੱਪ ਲਵਾਉਣੀ ਜ਼ਰੂਰ, ਧੁੱਪ ਲਗਾਉਣੀ ਬਹੁਤ ਜ਼ਰੂਰੀ ਆ। ਬਿਲਕੁਲ ਸੁੱਕਾ ਹੋਣਾ ਚਾਹੀਦਾ ਭਾਂਡਾ ਆਪਣਾ ਆਟੇ ਵਾਲਾ। ਉਸ ਤੋਂ ਬਾਅਦ ਜੀ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ, ਇਹ ਟਿਪਸ 5 ਤਰੀਕੇ ਨੇ ਜੀ। ਪੰਜਾਂ ਦੇ ਵਿੱਚੋਂ ਤੁਸੀਂ ਦੋ ਤਰੀਕੇ ਜ਼ਰੂਰ ਅਪਣਾਉਣੇ ਨੇ, ਤੇ ਦੋ ਤਰ੍ਹਾਂ ਦੇ ਤੁਸੀਂ ਵਿੱਚ ਦੋ ਤਰ੍ਹਾਂ ਦੇ ਜਿਹੜੇ ਮਰਜ਼ੀ ਦੋ ਤਰੀਕੇ ਅਪਣਾ ਲਿਓ ਤੁਸੀਂ, ਤੁਹਾਡੀ ਕਦੇ ਵੀ ਸੁੰਡੀ ਨਹੀਂ ਪਊਗੀ, ਕਦੇ ਤੁਹਾਡਾ ਆਟਾ ਖਰਾਬ ਨਹੀਂ ਹੋਊਗਾ ਜੀ। ਤੇ ਆਪਾਂ ਬਿਲਕੁਲ ਨਹੀਂ ਖਰਾਬ ਹੋਊਗਾ, ਨਾ ਤੁਹਾਡੇ ਆਟੇ 'ਚ ਸਿੱਲ ਆਊਗੀ ਬਿਲਕੁਲ ਵੀ, ਤੇ ਆਟਾ ਤੁਹਾਡਾ ਬਿਲਕੁਲ ਵਧੀਆ ਹੋਊਗਾ। ਕਈ ਵਾਰ ਆਪਣੀ ਸੁਸਰੀ ਸੁੰਡੀ ਪੈ ਜਾਂਦੀ, ਆਪਾਂ ਆਟਾ ਰੋਟੀ ਬਣਾਉਣ ਨੂੰ ਵੀ ਦਿਲ ਨਹੀਂ ਕਰਦਾ ਜੀ। ਤੇ ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਆਪਾਂ ਨੇ ਲੈਣਾ ਨਮਕ। ਨਮਕ ਨੂੰ ਆਪਾਂ ਨੇ ਇਸ ਤਰ੍ਹਾਂ ਕਾਟਨ ਦਾ ਕੱਪੜਾ ਲੈ ਲੈਣਾ, ਜਿਵੇਂ ਆਪਣਾ ਮਲਮਲ ਦਾ ਕੱਪੜਾ ਜਾਂ ਚੁੰਨੀ ਹੋਵੇ ਕੋਈ, ਉਸ ਤਰ੍ਹਾਂ ਆਪਾਂ ਨੇ ਚੁੰਨੀ ਦਾ ਕੱਪੜਾ ਜਾਂ ਆਪਾਂ ਨੇ ਮਲਮਲ ਦਾ ਕੱਪੜਾ ਲੈ ਲੈਣਾ। ਉਹਦੇ ਆਪਾਂ ਨੇ ਵਿੱਚ 2 ਜਾਂ 3 ਚਮਚੇ ਇਸ ਤਰ੍ਹਾਂ ਆਪਾਂ ਨੇ ਇਹਦੇ ਵਿੱਚ ਪਾ ਲੈਣੇ ਲੇਰ। ਜੇ ਤੁਸੀਂ ਆਪਾਂ ਸਿੱਧਾ ਵਿੱਚ ਵੀ ਆਪਣੇ ਆਟੇ ਵਾਲੀ ਢੋਲੀ ਦੇ ਵਿੱਚ ਵੀ ਪਾ ਸਕਦੇ ਹੋ, ਤੇ ਜੇਕਰ ਕਈ ਵਾਰ ਤੁਸੀਂ ਨਹੀਂ ਪਾਉਂਦੇ ਤੇ ਨਹੀਂ ਰਲਾਉਣਾ, ਤਾਂ ਤੁਸੀਂ ਐਕਣ ਬੰਨ੍ਹ ਕੇ ਇਸ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਬੰਨ੍ਹ ਕੇ ਇਹਦੀ ਪੋਟਲੀ ਬਣਾ ਕੇ ਇਸ ਤਰ੍ਹਾਂ ਆਪਾਂ ਨੇ ਬੰਨ੍ਹ ਕੇ ਉਹਦੇ ਵਿੱਚ ਰੱਖ ਦੇਣਾ ਜੀ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਨੇ ਲੈਣੇ ਨੇ ਸੀਖਾਂ ਦੀਆਂ ਡੱਬੀਆਂ। ਡੱਬੀ ਇਹਦੇ ਵਿੱਚੋਂ ਆਪਾਂ ਨੇ ਅੱਧੀ ਕੁ ਸੀਖਾਂ ਦੀਆਂ ਡੱਬੀਆਂ ਇਹਦੇ ਵਿੱਚ ਸੀਖਾਂ ਕੱਢ ਕੇ ਆਪਾਂ ਨੇ ਇਹਨਾਂ ਨੂੰ ਵੀ ਇਸ ਤਰ੍ਹਾਂ ਜੀ ਬੰਨ੍ਹ ਕੇ, ਇਹਨਾਂ ਨੂੰ ਵੀ ਬੰਨ੍ਹ ਕੇ ਰੱਖਣਾ, ਕਿਉਂਕਿ ਜੀ ਇਹਨਾਂ ਨੂੰ ਮਸਾਲਾ ਲੱਗਿਆ ਹੁੰਦਾ। ਇਹਨਾਂ ਨੂੰ ਵੀ ਇਸ ਤਰ੍ਹਾਂ ਬੰਨ੍ਹ ਲੈਣਾ ਆਪਾਂ ਨੇ, ਇਹਨੂੰ ਵੀ ਬੰਨ੍ਹ ਕੇ ਰੱਖਣਾ। ਤੇ ਇਸ ਤੋਂ ਬਾਅਦ ਜੀ ਜਿਹੜੇ ਆਪਾਂ ਨੇ ਲੈਣੇ ਲੌਂਗ, ਤੇ ਲੌਂਗ ਵੀ ਆਪਾਂ ਨੇ ਇਸ ਤਰ੍ਹਾਂ ਪੋਟਲੀ 'ਚ ਬੰਨ੍ਹ ਕੇ ਰੱਖਣੇ ਨੇ।
ਇਸ ਤਰ੍ਹਾਂ ਆਪਾਂ ਨੇ ਤਿੰਨਾਂ ਚੀਜ਼ਾਂ ਨੂੰ ਗੱਠ ਦੇ ਕੇ ਆਪਾਂ ਨੇ ਰੱਖ ਲੈਣਾ ਜੀ। ਆਪਾਂ ਨੇ ਉਹਦੇ ਥੱਲੇ ਪਹਿਲਾਂ ਅਖਬਾਰ ਰੱਖ ਲੈਣਾ ਜੀ। ਅਖਬਾਰ ਨਾਲ ਬਿਲਕੁਲ ਵੀ ਸਿੱਲ ਨਹੀਂ ਆਉਂਦੀ ਜੀ, ਜਿਹੜੀ ਸਿੱਲ ਹੁੰਦੀ ਆ ਅਖਬਾਰ ਸੋਖ ਲੈਂਦਾ। ਅਤੇ ਤੁਸੀਂ ਚਾਹੇ ਚੌਲ ਪਾਉਣੇ ਰੱਖਣੇ ਨੇ ਜੀ, ਚੌਲਾਂ 'ਚ ਵੀ ਤੁਸੀਂ ਇਹ ਤਰੀਕਾ ਅਪਣਾ ਸਕਦੇ ਹੋ। ਕਦੇ ਵੀ ਤੁਹਾਡੇ ਚੌਲ ਨਹੀਂ ਖਰਾਬ ਹੋਊਗੀ, ਨਾ ਸੁਸਰੀ ਲੱਗੂਗੀ ਅਤੇ ਨਾ ਤੁਹਾਡੇ ਚੌਲਾਂ ਨੂੰ ਸੁੰਡੀ ਪਊਗੀ। ਅਤੇ ਇਸ ਤੋਂ ਬਾਅਦ ਜੀ ਹੈਗਾ ਇਹ ਮਿਰਚਾਂ ਅਤੇ ਤੇਜ਼ ਪੱਤਾ। ਮਿਰਚਾਂ ਅਤੇ ਤੇਜ਼ ਪੱਤੇ ਨੂੰ ਆਪਾਂ ਨੇ ਸਿੱਧਾ ਡਾਇਰੈਕਟ ਇਹਦੇ ਵਿੱਚ ਸਿੱਟ ਦੇਣਾ ਜੀ। ਤੁਹਾਨੂੰ ਕੈਮਰਾ ਬੈਕ ਕਰ ਕਰਕੇ ਦਿਖਾਉਂਦੇ। ਜਿਹੜੇ ਆਪਾਂ ਨੇ ਮਿਰਚਾਂ ਤੇ ਹੈਗੇ ਨੇ ਆਪਾਂ ਨੇ ਤੇਜ਼ ਪੱਤਾ, ਉਹਨਾਂ ਨੂੰ ਇਸ ਤਰ੍ਹਾਂ ਆਪਾਂ ਨੇ ਵਿੱਚ ਸਿੱਟ ਦੇਣਾ। ਵਿੱਚ ਸਿੱਟ ਕੇ ਇਹਨਾਂ ਨੂੰ ਆਪਾਂ ਨੇ ਰਲਾ ਦੇਣਾ ਇਸ ਤਰ੍ਹਾਂ ਦੇ ਵਿੱਚ ਚੰਗੀ ਤਰ੍ਹਾਂ ਰਲਾ ਦੇਣਾ ਜੀ ਇਹਨਾਂ ਨੂੰ ਆਪਾਂ ਨੇ। ਅਤੇ ਜਿਹੜੀ ਆਪਣੀ ਪੋਟਲੀ ਆਪਾਂ ਨੇ ਤਿੰਨ ਚਾਰ ਪੰਜ ਚੀਜ਼ਾਂ, ਇਹ ਆਪਾਂ ਨੇ ਤਿੰਨ ਤਿੰਨ ਚੀਜ਼ਾਂ ਆਪਾਂ ਨੇ ਇਸ ਤਰ੍ਹਾਂ ਬੰਨ੍ਹ ਕੇ ਰੱਖ ਦੇਣੀਆਂ ਨੇ। ਇਹਦਾ ਕੋਈ ਉੱਦਾਂ ਕੋਈ ਉਹ ਨਹੀਂ ਹੈਗਾ ਤੇ ਇਹਨੂੰ ਵੀ ਆਪਾਂ ਇਸ ਤਰ੍ਹਾਂ ਉੱਤੇ ਰੱਖ ਦੇਣਾ। ਤੇ ਇਹ ਆਪਾਂ ਨੇ ਪਹਿਲਾਂ ਥੱਲੇ ਵੀ ਸਾਰੀਆਂ ਚੀਜ਼ਾਂ ਰੱਖਣੀਆਂ ਨੇ ਤੇ ਫਿਰ ਉੱਪਰ ਵੀ ਰੱਖ ਦੇਣੀਆਂ ਨੇ। ਤੁਸੀਂ ਕੋਈ ਵੀ ਇਹਨਾਂ ਦੇ ਵਿੱਚੋਂ ਦੋ ਚੀਜ਼ਾਂ ਅਪਣਾ ਸਕਦੇ ਹੋ। ਕੋਈ ਵੀ ਦੋ ਚੀਜ਼ਾਂ ਲੈ ਕੇ ਤੁਸੀਂ ਇਹਨਾਂ ਦੀ ਆਪਣੇ ਸੁੰਡੀ ਪੈਣ ਤੋਂ, ਆਪਣੇ ਆਟੇ ਨੂੰ ਸੁੰਡੀ ਪੈਣ ਤੋਂ ਅਤੇ ਸੁਸਰੀ ਪੈਣ ਤੋਂ ਤੁਸੀਂ ਬਚਾ ਸਕਦੇ ਹੋ। ਕਦੇ ਵੀ ਤੁਹਾਡੇ ਆਟੇ ਨੂੰ ਸੁੰਡੀ ਨਹੀਂ ਪਊਗੀ, ਨਾ ਸੁਸਰੀ ਪਊਗੀ। ਤੁਸੀਂ ਇਸ ਤਰ੍ਹਾਂ ਆਪਣੇ ਆਟਾ ਤੁਹਾਡਾ ਬਿਲਕੁਲ ਖਰਾਬ ਨਹੀਂ ਹੋਊਗਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਜ਼ਰੂਰ ਕਰਿਓ ਜੀ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਅਤੇ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਹੋਰ ਆਪਾਂ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਤੁਹਾਨੂੰ। ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਅਤੇ ਲਾਈਕ, ਸ਼ੇਅਰ ਵੀ ਕਰਿਆ ਕਰੋ ਅਤੇ ਕਮੈਂਟ ਵੀ ਸੋਹਣਾ ਜਿਹਾ ਜ਼ਰੂਰ ਕਰਿਆ ਕਰੋ ਜੀ। ਅਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।